ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ TV. The most awaited show finally ਅੱਜ ਉਹਦਾ ਗ੍ਰੈਂਡ ਪ੍ਰੀਮੀਅਰ ਹੋਣ ਜਾ ਰਿਹਾ ਹੈ। ਸੋ ਬਈ, ਬਿਗ ਬੌਸ ਦਾ ਜ਼ਿਕਰ ਕਰ ਰਹੀ ਹਾਂ। ਬਿਗ ਬੌਸ 18 ਸੀਜ਼ਨ ਜਿਹੜਾ ਹੈ ਉਹ ਫਾਈਨਲੀ ਜਿੱਦਾਂ ਹੀ ਅਕਤੂਬਰ ਆਉਂਦਾ ਹੈ, ਉਸੇ ਤਰ੍ਹਾਂ ਹੀ ਜਿਹੜੀ ਹੈ ਲੋਕਾਂ ਦੀ ਬਿਗ ਬੌਸ ਨੂੰ ਲੈ ਕੇ ਕਿਉਰਿਓਸਿਟੀ ਪੀਕ ਤੇ ਜਾਂਦੀ ਹੈ। So the most awaited show Bigg Boss the finally, finally, finally ਅੱਜ ਗ੍ਰੈਂਡ ਪ੍ਰੀਮੀਅਰ ਹੈ ਤੇ ਗ੍ਰੈਂਡ ਪ੍ਰੀਮੀਅਰ ਦੇ ਖਾਸ ਮੌਕੇ ਤੇ ਅੱਜ ਕੰਟੈਸਟੈਂਟਸ ਜਿਹੜੇ ਨੇ ਹਾਈਲਾਈਟ ਕੀਤੇ ਜਾਣਗੇ ਕਿ ਕਿਹੜੇ-ਕਿਹੜੇ ਕੰਟੈਸਟੈਂਟਸ ਜਿਹੜੇ ਨੇ ਬਿਗ ਬੌਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਕਿਉਂਕਿ ਬਿਗ ਬੌਸ ਦਾ ਜਿਸ ਤਰ੍ਹਾਂ ਹੀ ਨਾਮ ਆਉਂਦਾ ਹੈ, ਬਹੁਤ ਸਾਰੇ ਕਿਆਸ ਲਗਾਏ ਜਾਂਦੇ ਨੇ, ਬਹੁਤ ਸਾਰੇ ਕਲਾਕਾਰਾਂ ਦੇ ਨਾਮ ਜੁੜਦੇ ਨੇ ਕਿ ਇਸ ਕਲਾਕਾਰ ਨੂੰ ਵੀ ਬਿਗ ਬੌਸ ਦੇ ਲਈ ਅਪਰੋਚ ਕੀਤਾ ਗਿਆ ਹੈ, ਉਸ ਕਲਾਕਾਰ ਨੂੰ ਵੀ ਬਿਗ ਬੌਸ ਦੇ ਲਈ ਅਪਰੋਚ ਕੀਤਾ ਗਿਆ ਹੈ। ਸੋ ਫਾਈਨਲੀ ਰਿਵੀਲ ਉਦੋਂ ਹੀ ਹੁੰਦਾ ਹੈ ਜਦੋਂ ਸਲਮਾਨ ਖਾਨ ਇੱਕ ਇੱਕ ਕਰਕੇ ਹਰ ਕੰਟੈਸਟੈਂਟ ਨੂੰ ਸਟੇਜ ਤੇ ਬੁਲਾ ਕੇ ਇੰਟਰੋਡਿਊਸ ਕਰਦੇ ਨੇ। ਬਿਲਕੁਲ ਅੱਜ ਗ੍ਰੈਂਡ ਪ੍ਰੀਮੀਅਰ ਦੇ ਖਾਸ ਮੌਕੇ ਤੇ ਅੱਜ ਤੱਕ ਕੰਟੈਸਟੈਂਟਸ ਦੇ ਫੇਸ ਰਿਵੀਲ ਹੋਣਗੇ। 17 ਤੋਂ 18 ਕੰਟੈਸਟੈਂਟ ਜਿਹੜੇ ਨੇ ਬਿਗ ਬੌਸ ਦੇ ਘਰ ਦੇ ਅੰਦਰ ਐਂਟਰ ਹੋਣਗੇ ਤੇ ਇਸ ਵਾਰ ਬਿਗ ਬੌਸ ਦੇ ਘਰ ਦੇ ਅੰਦਰ ਹੈ ਬਹੁਤ ਕੁਝ ਖਾਸ ਤੇ ਬਹੁਤ ਸਾਰੇ ਟਵਿਸਟ ਐਂਡ ਸਸਪੈਂਸਸ, ਜਿਨ੍ਹਾਂ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਕਿ ਇੱਕ ਬਹੁਤ ਬਹੁਤ ਜ਼ਿਆਦਾ ਟਾਈਮ ਦਾ ਤਾਂਡਵ ਕਰਕੇ ਕੁਝ ਟਰਮ ਹੈ ਜਿਹਨੂੰ ਬਹੁਤ ਜ਼ਿਆਦਾ ਯੂਜ਼ ਕੀਤਾ ਜਾ ਰਿਹਾ ਹੈ, ਕਿਉਂਕਿ ਬਿਗ ਬੌਸ ਦੇ ਘਰ ਦੇ ਅੰਦਰ ਟਾਈਮ ਦਾ ਤਾਂ ਪਤਾ ਨਹੀਂ ਲੱਗਦਾ, ਪਰ ਪੁਆਇੰਟ ਪੁਆਇੰਟ ਤੇ ਹਰ ਕਿਸੇ ਨੂੰ ਟਾਈਮ ਦੀ ਜਿਹੜੀ ਅਹਿਮੀਅਤ ਆ ਇਸ ਵਾਰ ਬਿਗ ਬੌਸ ਦੇ ਘਰ ਦੇ ਅੰਦਰ ਦੇਖਣ ਨੂੰ ਮਿਲੇਗੀ, ਕਿਉਂਕਿ ਇਸ ਵਾਰ ਘਰ ਦੇ ਅੰਦਰ ਜਿਹੜੇ ਨੇ ਪਾਸਟ, ਪ੍ਰੈਜ਼ੈਂਟ ਤੇ ਫਿਊਚਰ ਨੂੰ ਲੈ ਕੇ ਵੀ ਇੱਕ ਟਾਸਕ ਹੈ, ਇੱਕ ਟਵਿਸਟ ਹੈ, ਇੱਕ ਸਸਪੈਂਸ ਜਿਹੜਾ ਪੈਦਾ ਕੀਤਾ ਗਿਆ ਹੈ। ਲੋਕਾਂ ਨੂੰ ਕਿਉਰਿਓਸਿਟੀ ਲੈਵਲ ਜਿਹੜਾ ਲੋਕਾਂ ਦਾ ਹੋਰ ਵਧਾਉਣ ਦੇ ਲਈ ਇਸ ਵਾਰ ਬਿਗ ਬੌਸ ਨੇ ਹੋਰ ਵੀ ਬਹੁਤ ਕੁਝ ਕ੍ਰੀਏਟਿਵ ਕੀਤਾ ਹੈ। ਔਰ ਬਿਗ ਬੌਸ ਦੇ ਘਰ ਦੇ ਝਲਕ ਅਸੀਂ ਸਾਰੇ ਦੇਖ ਰਹੇ ਹਾਂ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਕਿਉਂਕਿ ਹਰ ਸੀਜ਼ਨ ਦੇ ਵਿੱਚ ਬਿਗ ਬੌਸ ਜਿਹੜਾ ਹੈ ਉਹ ਅਪਡੇਟ ਹੁੰਦਾ ਹੈ, ਕੁਝ ਨਾ ਕੁਝ ਨਵਾਂ ਆਉਂਦਾ ਹੈ, ਕੁਝ ਕ੍ਰੀਏਟਿਵ ਹੁੰਦਾ ਹੈ। ਤੇ ਇਸ ਵਾਰ ਦੇ ਬਿਗ ਬੌਸ ਦੇ ਘਰ ਦੀ ਝਲਕ ਦੇਖਣ ਤੋਂ ਬਾਅਦ ਹੀ ਪਤਾ ਚੱਲ ਰਿਹਾ ਹੈ ਕਿ ਬਹੁਤ ਕੁਝ ਖਤਰਨਾਕ ਵੀ ਹੋਣ ਵਾਲਾ ਹੈ, ਕਿਉਂਕਿ ਜਿਵੇਂ ਜਿਵੇਂ ਬਿਗ ਬੌਸ ਦੇ ਸੀਜ਼ਨਸ ਵੱਧਦੇ ਜਾਂਦੇ ਨੇ, ਵੱਧਦੇ ਜਾਂਦੇ ਨੇ, ਬਿਗ ਬੌਸ ਕੁਛ ਨਾ ਕੁਛ ਵੱਖਰਾ ਕਰਨ ਦੀ ਕੋਸ਼ਿਸ਼ ਕਰਦੇ ਸੋ that ਕਿ ਜਿਹੜਾ ਪੂਰਾ ਦਾ ਪੂਰਾ ਇੰਡੀਆ ਹੈ ਬਿਗ ਬੌਸ ਨੂੰ ਦੇਖਣ ਦੇ ਲਈ ਉਤਸ਼ਾਹਿਤ ਹੁੰਦਾ ਹੈ, ਉਤਸੁਕਤ ਹੁੰਦਾ ਹੈ। ਔਰ ਫੈਸਟੀਵਲ ਸੀਜ਼ਨ ਵੀ ਚੱਲ ਰਿਹਾ ਹੈ, ਉੱਤੋਂ ਬਿਗ ਬੌਸ ਦਾ ਦੌਰ ਹੈ। ਸੋ ਬਿਗ ਬੌਸ ਜਿਹੜਾ ਅਸੀਂ ਹਮੇਸ਼ਾ ਵੂਟ ਤੇ ਦੇਖਦੇ ਹਾਂ ਤੇ ਉਹ ਅਸੀਂ ਹੁਣ Jio Cinema ਤੇ ਦੇਖਾਂਗੇ। ਸੋ Jio Cinema ਤੇ ਵੀ ਤੁਸੀਂ ਅਨਕਟਸ ਵੀ ਦੇਖ ਸਕਦੇ ਹੋ, ਉੱਥੇ ਦੇ ਬਿਲਕੁਲ ਅਨਫਿਲਟਰਡ ਵੀਡੀਓ ਜਿਹੜੀਆਂ ਨੇ ਬਿਗ ਬੌਸ ਦੇ ਘਰ ਤੋਂ ਵਾਇਰਲ ਹੋਣਗੀਆਂ, ਸਾਹਮਣੇ ਆਉਣਗੀਆਂ। Jio Cinema ਤੇ ਪੂਰੇ ਪੂਰੇ ਤੁਸੀਂ ਐਪੀਸੋਡਸ ਵੀ ਦੇਖੋਗੇ, ਲਾਈਵ ਹੁੰਦਾ ਵੀ ਦੇਖੋਗੇ। ਸੋ ਅੱਜ ਯਾਨੀ ਕਿ ਐਤਵਾਰ ਰਾਤ ਨੂੰ 9 ਵਜੇ ਇਸ ਦਾ ਗ੍ਰੈਂਡ ਪ੍ਰੀਮੀਅਰ ਹੋਣ ਜਾ ਰਿਹਾ ਹੈ। ਸੋ ਬਹੁਤ ਸਾਰੇ OTT platform ਅਸੀਂ ਅਕਸਰ ਦੇਖਦੇ ਹਾਂ ਕਿ ਸਲਮਾਨ ਖਾਨ ਹੋਸਟ ਨਾ ਕਰਕੇ ਕਿਸੇ ਹੋਰ ਕਲਾਕਾਰ ਤੋਂ ਹੋਸਟ ਕਰਾਏ ਜਾਂਦੇ ਨੇ, ਜਿਵੇਂ ਅਨਿਲ ਕਪੂਰ, ਕਰਨ ਜੋਹਰ ਜਾਂ ਹੋਰ ਵੀ ਕਈ ਕਲਾਕਾਰਾਂ ਨੇ OTT platforms ਜਿਹੜੇ ਨੇ ਹੋਸਟ ਕੀਤੇ ਸੀਗੇ। ਪਰ ਜਦੋਂ ਹੀ ਬਿਗ ਬੌਸ ਫਾਈਨਲੀ TV ਤੇ ਆਉਣਾ ਹੁੰਦਾ ਹੈ, ਸੋਸ਼ਲ ਮੀਡੀਆ ਤੋਂ ਹਟ ਕੇ, OTT ਤੋਂ ਹਟ ਕੇ, ਤਾਂ ਉਹ ਦੇਖਣਾ ਹੀ ਤਾਂ ਬੈਸਟ ਲੱਗਦਾ ਜਦੋਂ ਸਲਮਾਨ ਖਾਨ ਉਹਨੂੰ ਹੋਸਟ ਕਰਦੇ ਨੇ। ਸੋ ਸਲਮਾਨ ਖਾਨ ਦੇ ਬਹੁਤ ਸਾਰੇ ਪ੍ਰੋਮੋਸ ਜਿਹੜੇ ਨੇ ਉਹ ਵੀ ਆਊਟ ਕਰ ਦਿੱਤੇ ਗਏ ਨੇ। ਕੰਟੈਸਟੈਂਟਸ ਦਾ ਇਨਫੈਕਟ ਥੋੜੀ ਥੋੜੀ ਝਲਕ ਵੀ ਤੁਸੀਂ ਦੇਖ ਪਾ ਰਹੇ ਹੋ, ਲੇਕਿਨ ਤੁਸੀਂ ਗੈਸ ਨਹੀਂ ਕਰ ਪਾਓਗੇ ਕਿ ਕਿਹੜੇ ਕਿਹੜੇ ਕੰਟੈਸਟੈਂਟਸ ਜਿਹੜੇ ਨੇ ਇਸ ਵਾਰ ਬਿਗ ਬਾਸ ਦੇ ਘਰ ਦੇ ਅੰਦਰ ਜਾ ਰਹੇ ਨੇ। ਸੋ ਇਹ ਦੇਖਣਾ ਬੜਾ ਜ਼ਿਆਦਾ ਅਹਿਮ ਹੋਣ ਵਾਲਾ ਹੈ। ਪ੍ਰੋਮੋਸ ਜਿਹੜੇ ਨੇ ਬਹੁਤ ਜ਼ਿਆਦਾ ਵਾਇਰਲ ਹੋ ਰਹੇ ਨੇ, ਬਹੁਤ ਸੋਸ਼ਲ ਮੀਡੀਆ ਤੇ ਸਪਰੈਡ ਕੀਤੇ ਜਾ ਰਹੇ ਨੇ। ਹਰ ਕਿਸੇ ਦਾ ਫੋਨ ਖੁੱਲਦਾ, ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਬਿਗ ਬਾਸ ਨੂੰ ਲੈ ਕੇ ਕੋਈ ਨਾ ਕੋਈ ਅਪਡੇਟ ਆਉਂਦੀ ਹੈ। ਸੋ ਤੁਸੀਂ ਵੀ, ਮੈਨੂੰ ਪੂਰੀ ਪੂਰੀ ਉਮੀਦ ਹੈ ਕਿ ਬਿਗ ਬਾਸ ਨੂੰ ਲੈ ਕੇ ਓਨੇ ਹੀ ਜ਼ਿਆਦਾ ਐਕਸਾਈਟਡ ਹੋਵੋਗੇ, ਓਨੇ ਹੀ ਜ਼ਿਆਦਾ ਉਤਸੁਕਤ ਹੋਵੋਗੇ, ਕਿਉਂਕਿ ਅਸੀਂ ਵੀ ਓਨਾ ਇੰਤਜ਼ਾਰ ਕਰ ਰਹੇ ਹਾਂ ਜਿੰਨਾ ਤੁਸੀਂ ਕਰ ਰਹੇ ਹੋ। ਤੇ ਜ਼ਰੂਰ ਤੁਸੀਂ ਬਿਗ ਬਾਸ ਦਾ ਅੱਜ ਜਿਹੜਾ ਗ੍ਰੈਂਡ ਪ੍ਰੀਮੀਅਰ ਦੇਖਣਾ ਹੈ, ਜਿਹਨੂੰ ਹੋਸਟ ਕਰ ਰਹੇ ਨੇ ਸਲਮਾਨ ਖਾਨ, ਤੇ ਕੰਟੈਸਟੈਂਟਸ ਜਿਹੜੇ ਨੇ ਕਿਹੜੇ ਕਿਹੜੇ ਆ ਰਹੇ ਨੇ ਔਰ ਕੌਣ ਕਿੰਨੂੰ ਟੱਕਰ ਦੇਵੇਗਾ, ਕੀ ਉਹਨਾਂ ਦਾ ਕੋਈ ਪਹਿਲਾਂ ਰਿਲੇਸ਼ਨ ਵੀ ਰਿਹਾ ਹੈ ਜਾਂ ਬਿਗ ਬਾਸ ਦੇ ਘਰ ਦੇ ਅੰਦਰ ਆ ਕੇ ਹੀ ਉਹਨਾਂ ਦੀ ਜਿਹੜੀ ਆ ਤਾਲਮੇਲ ਬਣੇਗਾ ਜਾਂ ਫਾਈਟਸ ਹੋਣਗੀਆਂ, ਕੀ ਟਵਿਸਟ ਐਂਡ ਟਰਨਸ ਆਉਣਗੇ, ਦੇਖਣਾ ਬਹੁਤ ਜ਼ਿਆਦਾ ਖਾਸ ਰਹੇਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਅੱਜ ਗ੍ਰੈਂਡ ਪ੍ਰੀਮੀਅਰ ਨੂੰ ਜ਼ਰੂਰ ਦੇਖਣਾ। ਧੰਨਵਾਦ।